ਇਹ ਸਾਡਾ ਗੋਬਿੰਦਗੜ੍ਹ ਦੇ ਵਿੱਚ ਦੋ ਡਰੱਗ ਸਪੌਟ ਏਰੀਏ ਸੀਗੇ, ਇਹ ਮਾਸਟਰ ਕਲੋਨੀ, ਇੱਕ ਢਾਇਆ ਬਸਤੀ ਹੈ। ਸਾਡੇ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਨਾ ਇੱਥੇ ਕੈਮਰੇ ਇੰਸਟਾਲ ਕੀਤੇ ਹੈਗੇ ਤੇ ਸਾਡੀ ਨਿਗਰਾਨੀ ਹੈਗੀ, ਜਿਹੜਾ ਕੋਈ ਇੱਥੇ ਨਸ਼ਾ ਖਰੀਦਣ ਆਉਂਦੇ ਸੀ, ਵੇਚਣ ਆਉਂਦੇ ਸੀ, ਇਹ ਉਹਨਾਂ ਤੇ ਨਿਗਰਾਨੀ ਹੈ ਸਾਡੀ। ਤੁਹਾਡੇ ਰਾਹੀਂ ਮੇਰੀ ਇਹ ਵੀ ਬੇਨਤੀ ਹੈਗੀ ਹੈ ਕਿ ਜੇ ਪਹਿਲਾਂ ਤਾਂ ਇੱਥੇ ਕਾਰਵਾਈ ਕਰਕੇ ਅਸੀਂ ਸਾਨੂੰ ਭਰੋਸਾ ਲਗਭਗ ਅਸੀਂ ਬੰਦ ਕਰ ਦਿੱਤਾ, ਫਿਰ ਵੀ ਜੇ ਕੋਈ ਇੱਥੇ ਆਏਗਾ ਸੋਚ ਸਮਝ ਕੇ ਆਵੇ। ਇੱਥੇ ਨਸ਼ਾ ਮਿਲਣਾ ਨਹੀਂ ਗਾ, ਕੈਮਰੇ ਲੱਗੇ ਹੈਗੇ, ਸਾਡੀ ਪ੍ਰਾਪਰਟੀ ਹੈਗੀ ਤੇ ਜੇ ਕੋਈ ਆਇਆ ਤੇ ਉਹਦੇ ਤੇ ਬੜੀ ਸਖਤ ਕਾਰਵਾਈ ਹੋਏਗੀ ਤੇ ਸਾਡੀ 24 ਘੰਟੇ ਇਹਦੇ ਤੇ ਨਿਗਰਾਨੀ ਰੱਖੀ ਜਾਣੀ ਹੈ। ਸਾਡਾ ਆਪ ਮੁਲਾਜ਼ਮ ਚੈੱਕ ਕਰਿਆ ਕਰੇਗਾ ਤੇ ਇਹ ਦੋਨਾਂ ਜਗ੍ਹਾ ਤੇ ਅਸੀਂ 14-15 ਕੈਮਰੇ ਲਾਏ ਨੇਗੇ। ਸੋ ਜਿਹਨੇ ਕਿਸੇ ਨੇ ਆਉਣਾਗਾ ਤਾਂ ਆਪਣਾ ਧਿਆਨ ਰੱਖ ਕੇ ਆਵੇ, ਸਾਡੀ ਨਿਗਾਹ ਤੋਂ ਉਹ ਬਚ ਨਹੀਂ ਸਕਦਾ।
ਸਰ, ਕੰਟਰੋਲ ਰੂਮ ਕਿਹੜਾ ਹੈ?
ਇਹ ਇੱਥੇ ਅਸੀਂ ਵੱਖ-ਵੱਖ ਥਾਵਾਂ ਤੇ ਡੀਵੀਆਰ ਰੱਖਿਆ, ਜਿੱਥੇ ਤੁਸੀਂ ਹੁਣ ਅੰਦਰ ਜਾ ਕੇ ਆਏ, ਇੱਥੇ ਡੀਵੀਆਰ ਰੱਖਿਆ ਹੈਗਾ, ਦੂਜੇ ਪਾਸੇ ਉਧਰ ਵੀ ਰੱਖਿਆ ਹੈਗਾ, ਮਤਲਬ ਤਿੰਨ ਥਾਵਾਂ ਤੇ ਡੀਵੀਆਰ ਰੱਖਿਆ ਤੇ ਇਹਨਾਂ ਨੂੰ ਇਨਵਰਟਰ ਤੋਂ ਲਾਈਟ ਦਿੱਤੀ, 24 ਘੰਟੇ ਚੱਲਣਗੇ ਤੇ ਘੱਟੋ ਘੱਟ 25 ਕੁ ਦਿਨ ਦਾ, 20 ਤੋਂ 25 ਦਿਨ ਦਾ ਸਾਡਾ ਕੋਲ ਇਹਦਾ ਬੈਕਅਪ ਹੈਗਾ।
ਸਰ, ਜਿਹੜੇ ਦੋਨੋਂ ਇਲਾਕੇ ਜਿਹੜੇ ਇੱਥੇ ਆ, ਦੋਨੋਂ ਇਲਾਕਿਆਂ 'ਚ ਸੀਸੀਟੀਵੀ ਕੈਮਰੇ ਲੱਗੇ?
ਦੋਨੋਂ ਇਲਾਕਿਆਂ ਤੇ ਜਿਹੜੇ ਸਾਡੇ ਡਰੱਗ ਸਪੌਟ ਏਰੀਆ ਹੈਗਾ, ਜਿੱਥੇ ਸਾਨੂੰ ਕੰਪਲੇਂਟਸ ਆ ਰਹੀਆਂ ਸੀ, ਤੁਹਾਡੇ ਰਾਹੀਂ ਵੀ ਪਤਾ ਲੱਗਦਾ ਸੀ, ਲੋਕੀ ਦੱਸਦੇ ਸਾਨੂੰ, ਤਾਂ ਇੱਥੇ ਫਿਲਹਾਲ ਅਸੀਂ ਇਹਨਾਂ ਨੂੰ ਕਵਰ ਕੀਤਾ ਹੈਗਾ ਤਾਂ ਜੋ ਇਸ ਤਰ੍ਹਾਂ ਦਾ ਕੋਈ ਇੱਥੇ ਮਾੜਾ ਬੰਦਾ ਨਾ ਆਵੇ, ਸ਼ਰਾਰਤੀ ਬੰਦਾ ਨਾ ਆਵੇ, ਨਸ਼ਾ ਖਰੀਦਣ ਨਾ ਆਵੇ। ਨਿਗਰਾਨੀ ਸਾਡੀ ਜਾਰੀ ਹੈ।